ਸੱਟ ਲੱਗੀ ਹੈ ਆਦੀਪ ਕੋਰਾ ਮੇਰਾ ਨਾਮ ਤੇ ਮੈਂ ਨਾ ਇੱਥੇ ਬਾਲੇ ਡਿੱਗੇ ਹਿੱਤੇ ਮੈਂ ਤੇ ਕੰਮ ਕਰ ਰਹੀ ਸੀ ਤੇ ਸਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉਤੇ ਬਾਲੇ ਡਿੱਗੇ ਤੇ ਮੇਰੇ ਸੱਟਾਂ ਸੁੱਤਾ ਬਥੇਰੀਆਂ ਲੱਗੀਆਂ ਪਰ ਮੇਰਾ ਇਲਾਜ ਪੈਸੇ ਕਿਹਨੋਂ ਹੋਇਆ ਨਹੀਂ ਕਿਉਂਕਿ ਪੈਸੇ ਬਿਲਕੁਲ ਨਹੀਂ ਤੇ ਮੇਰਾ ਤੀਜ ਦਿਨ ਹੋਇਆ ਨਹੀਂ ਤੇ ਤਾਂ ਕਰਕੇ ਮੇਰੇ ਕੋਈ ਮਾਪਾ ਕੋਈ ਮਦਦ ਕਰੂਗਾ ਕਿਤੇ ਕੋਈ ਸੁਨੇਗਾ ਹਾਂ ਇਹ ਮੂੰਹ ਤੇ ਨਿਸ਼ਾਨ ਜਿਹੜੇ ਪਏ ਆ ਉਹਦੋਂ ਦੇ ਹੀ ਆ ਸਾਰੇ ਹੋਰ ਕਿੱਥੇ ਕਿੱਥੇ ਲੱਗੀਆਂ ਇਹ ਬਾਹਾਂ ਤੇ ਸੱਟਾਂ ਲੱਗੀਆਂ ਸੀ ਬਾਹ ਵੀ ਮੇਰੀ ਟੁੱਟ ਗਈ ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਤੀ ਸੀ ਤੇ ਸੱਟਾਂ ਬਹੁਤੀਆਂ ਹੀ ਲੱਗੀਆਂ ਸੀ ਵਾਲੇ ਡਿੱਗਣ ਨਾਲ ਤੇ ਮੈਂ ਕਿੰਨੇ ਦਿਨ ਹੱਥ ਹਿੱਕ ਪਾਈ ਹੀ ਤੇ ਹੋ ਗਏ ਮਹੀਨਾ ਕੋ ਪੰਥੇ ਦਿਨ ਹੋ ਗਏ ਹੀ ਮੈਂ ਉੱਥੇ ਤੱਕ ਪਰ ਮੇਰੇ ਕੋਲ ਪੈਸੇ ਕਰਕੇ ਮੈਂ ਸਿੱਤੀ ਉਥੇ ਉਹਨਾਂ ਇਲਾਜ ਨਹੀਂ ਕਰਾ ਪਾਈ ਬਾ ਠੀਕ ਚਲਦੀ ਹੈ ਹੁਣ ਬਾ ਜੇ ਵੀ ਹੈ ਵਾ ਕਹੇ ਵੇਲੇ ਕੰਮ ਨਹੀਂ ਹੁੰਦਾ ਜੀ ਵੀ ਤੇ ਮਾਣਾ ਮੁੱਟੇ ਹੀ ਕਰੀਦਾ ਵਾ ਕੰਮ ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ ਵਾ ਨਾਲ ਕੰਮ ਕਰਾ ਲੈਂਦਾ ਠੀਕ ਤਰ੍ਹਾਂ ਇਲਾਜ ਨਹੀਂ ਮਿਲਿਆ ਨਹੀਂ ਇਲਾਜ ਨਹੀਂ ਮਿਲਿਆ ਕਿਉਂਕਿ ਪੈਸੇ ਕੇ ਖੋਣੋਂ ਪੈਸੇ ਨਹੀਂ ਤੇ ਇਲਾਜ ਨਹੀਂ ਹੋਵਾ ਇਹ ਸਮੱਸਿਆ ਹੈ ਮੇਰਾ ਨਾਮ ਜੀ ਦਲਜੀਤ ਸਿੰਘ ਹੈ ਤੇ ਅੱਡੇ ਜਦੋਂ ਪਿੱਛੇ ਹੜ ਵੱਡੇ ਆਈ ਸੀ ਜੀ ਉਦੋਂ ਇਧਰ ਵਾਲੀ ਸੱਤ ਡੇਗੀ ਉਸ ਤੋਂ ਬਾਅਦ ਕੋਈ ਤਿੰਨ ਕ ਮਹੀਨੇ ਬਾਅਦ ਫੇਰ ਦੁਬਾਰਾ ਹੜ ਜਿਆ ਆਇਆ ਫੇਰ ਉਹ ਦੂਜੇ ਵੀ ਡੇਗੇ ਜੀ ਜੀ ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਕਲੂ ਘਰਾ ਸਾਹਿਬ ਪਾਠ ਕਰਦਾ ਜੀ ਤੇ ਉੱਥੇ ਵੀ ਜਦੋਂ ਮਾਨੂੰ ਮਿਲਦੇ ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ ਤੇ ਬਾਕੀ ਮੈਸੇਜ ਇੱਥੇ ਕੰਮ ਕਰਦੇ ਪਏ ਸੀ ਉਤੋਂ ਬਾਲੇ ਡੇਗੇ ਜੀ ਤੇ ਉਹਨਾਂ ਦੇ ਵੀ ਸਟਾਫ ਕਾਫੀ ਲੱਗੀਆਂ ਜੀ ਤੇ ਵੱਡਾ ਬੇਟਾ ਵਾ ਜੀ ਉਹ ਤੇ 8ਵੀਂ ਚ ਪੜਦਾ ਜੀ ਉਹ ਪੇਪਰ ਹੋ ਰਿਹਾ ਤੇ ਛੋਟਾ ਜਿਹੜਾ ਨਰਸਰੀ ਚ ਗੁਰਦੁਆਰਾ ਕਲੂਕਰ ਸਾਹਿਬ ਅਕੈਡਮੀ ਚ ਪੜਦਾ ਜੀ ਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸੜ ਤੋਂ ਨਹੀਂ ਇਹ ਬਣ ਸਕ ਰਿਹਾ ਜੀ ਤੇ ਛੱਤ ਦੀ ਗ੍ਰਾਂਟ ਤੇ ਬਾਥਰੂਮ ਦੀ ਗ੍ਰਾਂਟ ਲਈ ਅਪਲਾਈ ਕੀਤਾ ਕਿਸੇ ਹਾਂਜੀ ਕੀਤਾ ਗੁਰਦਾਸਪੁਰ ਆਪਾਂ ਖੈਲ ਪਰ ਗਿਆ ਹੀ ਤੇ ਕੋਈ ਉਧਰੋਂ 2 ਸਾਲ ਹੋ ਗਿਆ ਜੀ ਕਿਸੇ ਨੇ ਅੱਲਾ ਨਹੀਂ ਘੜਿਆ ਜੀ ਕੋਈ ਵੀ ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਆਗੂਆਂ ਨੂੰ ਕੋਈ ਅਪੀਲ ਕਰਨਾ ਚਾਹੂਗੇ ਬਾ ਜੀ ਇਹਦੇ ਹੀ ਕਿੰਨੇ ਵੀ ਕੋਈ ਨਾ ਕੋਈ ਅੱਗੇ ਆਏ ਤੇ ਚਲੋ ਸਾਨੂੰ ਵੀ ਸਾਥ ਪਾ ਕੇ ਦੇ ਦੇ ਜੀ ਤੇ ਚਲੋ ਛੋਟੇ ਬੱਚਾ ਵਾ ਨਾਲ ਤੇ ਅੰਦਰ ਜਦੋਂ ਮੀਂਹ ਪੈਂਦਾ ਜੀ ਅੰਦਰ ਰਹਿ ਕੇ ਨਾ ਇਹ ਡਰਦੇ ਡਰਦੇ ਰਾਤ ਕੱਟੀਦੀ ਹੈ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡੇਗ ਜਾਣਾ ਹੈ